ਇਹ ਬ- ਦਫ਼ਤਰ ਬਣਾਇਆ ਚਾਰ ਪੰਜ ਲੱਖ ਰੁਪਇਆ ਲਾ ਕੇ। ਕਿ ਮੈਂ ਪੁੱਛਣਾ ਚਾਹੁੰਦਾ ਸੰਗਤ ਨੂੰ ਵੀ, ਸਾਰਿਆਂ ਨੂੰ, ਕਿ ਕੀ ਗੁਰੂ ਸਾਡੇ ਦਫ਼ਤਰੇ ਬੈਠਦੇ ਸੀਗੇ? ਸਾਰਾ ਜਥਾ ਇੱਕ ਸੀਗਾ। ਜਦੋਂ ਦੇ ਪ- ਇਹ ਮਾਨਯੋਗ ਸਰਦਾਰ ਸਾਹਿਬ ਆਏ ਨੇ, ਇਹਨਾਂ ਨੇ ਬੀਬੀਆਂ ਜਥੇ ਪਾੜ ਕੇ ਰੱਖਤੇ, ਤਿੰਨ ਜਥੇ ਬਣਾਤੇ। ਕੀ ਰਿਸੀਵਰ ਦਾ ਕੰਮ ਇਹ ਹੈ ਸੰਗਤ ਨੂੰ ਜੋੜਨਾ ਕਿ ਤੋੜਨਾ?
ਤੁਸੀਂ ਆ ਕੇ ਲੀਡਰੀ ਨਾ ਕਰੋ, ਲੀਡਰੀ ਕਰਨੀ ਆ ਖੁੱਲ ਗਿਆ, ਫਿਰ ਤੁਹਾਨੂੰ ਪਤਾ ਲੱਗੂਗਾ ਲੀਡਰੀ ਕਿਹਨੂੰ ਕਹਿੰਦੇ। ਗੁਰੂ ਘਰ ਆ ਕੇ ਲੀਡਰੀ ਨਾ ਕਰੋ।
ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਦੋਨੋਂ ਹੱਥ ਜੋੜ ਕੇ, ਤੁਸੀਂ ਇੱਥੇ ਕੋਈ ਇਹੋ ਜਿਹੀ ਗੱਲ ਨਾ ਕਰੋ ਜਿਹਦੇ ਨਾਲ ਭਰਾ ਮਾਰੂ ਜੰਗ ਸ਼ੁਰੂ ਹੋਵੇ। ਜੋ ਸਿੱਖ ਜੁਡੀਸ਼ੀਅਲ ਕਮਿਸ਼ਨ ਨੇ ਨਵਾਂ ਰਿਸੀਵਰ ਨਿਯੁਕਤ ਕੀਤਾ, ਬੜਾ ਸੋਚ ਸਮਝ ਕੇ ਕੀਤਾ ਹੋਵੇਗਾ। ਉਹਦੇ ਫੁੱਲ ਚੜਾਈਏ, ਉਹਨਾਂ ਨੂੰ ਕੰਮ ਕਰਨ ਦੀ ਪੂਰੀ ਖੁੱਲ੍ਹ ਦਈਏ।
ਗੁਰਦੁਆਰਾ ਗਊ ਸਾਹਿਬ ਗਊ ਘਾਟ ਜੀ, ਪਾਤਸ਼ਾਹੀ ਪਹਿਲੀ। ਮੇਰਾ ਨਾਮ ਸੁਖਵਿੰਦਰ ਸਿੰਘ ਚੀਮਾ ਜੀ।
ਕੀ ਮਾਮਲਾ ਕੀ ਹੈ ਜੀ?
ਮਾਮਲਾ ਹੈਗੀ ਰਿਸੀਵਰ ਦੀ ਬਦਲੀ ਨੂੰ ਲੈ ਕੇ ਹੈ, ਗੱਲ ਕੁਛ ਵੀ ਨਹੀਂ ਹੈਗੀ। ਕਹਿਣ ਦਾ ਮਤਲਬ ਇਹ ਹੈ ਕਿ ਜੇ ਤੂੰ ਤੈਨੂੰ ਕੋਰਟ ਨੇ ਬਦਲਤਾ ਤਾਂ ਫਿਰ ਤਾਂ ਕੋਈ ਗੱਲਾਂ ਬਾਤਾਂ ਕਰਨ ਦਾ ਮਤਲਬ ਹੀ ਨਹੀਂ ਹੈ, ਪਿਆਰ ਪ੍ਰੈਸ 'ਚ ਜਾਣ ਦਾ ਜਾਂ ਕਿਤੇ ਹੋਰ ਇੱਦਾਂ ਦੇ ਵਿਖਾਵੇ ਕਰਨ ਦਾ, ਧਰਨੇ ਦੀਆਂ ਧਮਕੀਆਂ ਦੇਣ ਦਾ। ਬਾਕੀ ਰਹੀ ਤੁਸੀਂ ਕਿਹਾ ਵੀ ਛੋਟੀ ਗੱਲ ਕਰਨੀ ਹੈ, ਕਹਿਣ ਦਾ ਭਾਵ ਇਹ ਹੈਗਾ, ਜਦੋਂ ਤੁ- ਤੁਸੀਂ ਤੂੰ ਕਿਹਾ ਵੀ ਮੈਂ ਕੰਮ ਬਹੁਤ ਕੀਤੇ ਨੇ, ਕੰਮ ਕੀ ਕੀ ਕੀਤੇ ਨੇ ਉਹ ਅਸੀਂ ਦੱਸ ਸਕਦੇ ਹਾਂ। ਪਹਿਲੀ ਸਭ ਤੋਂ ਵੱਡੀ ਗੱਲ ਕੰਮ ਦੀ ਇਹ ਆਹ ਦਫ਼ਤਰ, ਇਹ ਬ- ਦਫ਼ਤਰ ਬਣਾਇਆ ਚਾਰ ਪੰਜ ਲੱਖ ਰੁਪਇਆ ਲਾ ਕੇ ਇਸ ਦਫ਼ਤਰ ਦੇ ਉੱਤੇ। ਕਿ ਮੈਂ ਪੁੱਛਣਾ ਚਾਹੁੰਦਾ ਸੰਗਤ ਨੂੰ ਵੀ, ਸਾਰਿਆਂ ਨੂੰ, ਕਿ ਕੀ ਗੁਰੂ ਸਾਡੇ ਦਫ਼ਤਰੇ ਬੈਠਦੇ ਸੀਗੇ? ਠੀਕ ਹੈ, ਉਹ ਦਫ਼ਤਰ ਬੜਾ ਵਧੀਆ ਦਫ਼ਤਰ ਬਣਿਆ, ਉੱਥੇ ਬੈਠ ਕੇ ਕੀ ਕੰਮ ਨਹੀਂ ਚੱਲ ਸਕਦਾ? ਚਲੋ ਇਹ ਦਫ਼ਤਰ ਇਹ ਦਫ਼ਤਰ ਜਿਹੜਾ ਵੀਆਈਪੀ ਦਫ਼ਤਰ ਸੀਗਾ, ਇਹ 'ਚ ਆਮ ਆਮ ਸੰਗਤ ਦਾ ਆਦਮੀ ਕੋਈ ਵੀ ਅੰਦਰ ਨਹੀਂ ਸੀ ਵੜ ਸਕਦਾ, ਅਲਾਊਡ ਨਹੀਂ ਸੀ ਹੈਗਾ। ਇਹ ਜਦੋਂ ਦੇ ਸਾ- ਭਾਈ ਸਾਹਿਬ ਗਏ ਨੇ, ਉਦੋਂ ਦਾ ਇਹ ਦਰਵਾਜ਼ਾ ਖੁੱਲ੍ਹਣ ਲੱਗਾ। ਦੂਸਰੀ ਗੱਲ ਮੇਨ ਜਿਹੜੀ ਹੈਗੀ ਹੈ, ਬੀਬੀਆਂ ਦਾ ਇੱਥੇ ਆਪਣਾ ਚੁਪਹਿਰਾ ਸਾਹਿਬ ਹੁੰਦਾ ਸੀਗਾ, ਸਾਰਾ ਜਥਾ ਇੱਕ ਸੀਗਾ। ਜਦੋਂ ਦੇ ਪ- ਇਹ ਮਾਨਯੋਗ ਸਰਦਾਰ ਸਾਹਿਬ ਆਏ ਨੇ, ਇਹਨਾਂ ਨੇ ਬੀਬੀਆਂ ਜਥੇ ਪਾੜ ਕੇ ਰੱਖਤੇ, ਤਿੰਨ ਜਥੇ ਬਣਾਤੇ। ਈਵਨ ਕਿ ਲੋਕਾਂ ਬੀਬੀਆਂ ਦੇ ਘਰਾਂ ਜਾ ਜਾ ਕੇ ਕਹਿਤਾ, ਤੁਸੀਂ ਫਲਾਣੇ ਜਥੇ ਨਾਲ ਨਹੀਂ ਜਾਣਾ, ਤੁਸੀਂ ਫਲਾਣੇ ਜਥੇ ਨਾਲ ਨਹੀਂ ਜਾਣਾ, ਫਲਾਣੇ ਜਥੇ ਨਾਲ ਨਹੀਂ ਜੋੜਨਾ। ਕੀ ਰਿਸੀਵਰ ਦਾ ਕੰਮ ਇਹ ਹੈ ਸੰਗਤ ਨੂੰ ਜੋੜਨਾ ਕਿ ਤੋੜਨਾ? ਇਹ ਕੰਮ ਕੰਮਾਂ ਦੀ ਗੱਲ ਕਰਦਾ, ਕੰਮ ਕਿਹੜੇ ਕਿੱਥੇ? ਬਾਕੀ ਜਿਹੜੇ ਘਪਲੇ ਉਹ ਭਾਈ ਸਾਹਿਬ ਨੇ ਦੱਸ ਹੀ ਦਿੱਤੇ ਨੇ ਜੋ ਕੁਝ ਹੋਇਆ। ਜੇ ਤੈਨੂੰ ਲਾਲਚ ਨਹੀਂ ਹੈਗਾ, ਫਿਰ ਆਪਾਂ ਇਹ ਪੰਗੇ 'ਚ ਪੈਣ ਦੀ ਕੀ ਲੋੜ ਹੈ? ਆਰਾਮ ਨਾਲ ਘਰ ਬੈਠੋ। ਸਮ- ਸਮਝੇ ਨਹੀਂ ਮੇਰੀ ਗੱਲ? ਸੋ ਕਹਿਣ ਦਾ ਭਾਵ ਇਹ ਹੈਗਾ, ਜੋ ਹੁਣ ਜੋ ਹੁਣ ਆਏ ਨੇ ਆਪਣੇ ਮ- ਆਪਣਾ ਰਿਸੀਵਰ ਸਾਹਿਬ, ਬੜਾ ਅੱਛਾ ਕੰਮ ਕਰ ਰਹੇ ਨੇ, ਉਹਨਾਂ ਦੀ ਦੇਖ ਦੇਖ ਰੇਖ ਦੇ ਵਿੱਚ ਬੜਾ ਅੱਛਾ ਕੰਮ ਹੋ ਰਿਹਾ। ਸਾਡੀ ਇਹ ਬੇਨਤੀ ਹੈਗੀ ਹੈ ਕਿ ਇਹੀ ਰਿਸੀਵਰ ਰਹਿਣੇ ਚਾਹੀਦੇ ਨੇ, ਕੋਈ ਹੋਰ ਬਾਰੇ ਕੋਈ ਸੋਚਣਾ ਨਹੀਂ ਚਾਹੀਦਾ।
ਪਹਿਲੇ ਗੋਲਕ ਘੱਟ ਸੀ, ਜਦ ਮੈਨੂੰ ਦਿੱਤਾ ਗਿਆ ਗੋਲਕ ਘੱਟ ਸੀ, ਜਦ ਮੈਨੂੰ ਦਿੱਤੀ ਗੋਲਕ ਵਧੀ ਹੈ, ਉਸ ਤੋਂ ਬਾਅਦ
ਨਹੀਂ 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 ਕੋਈ ਇਦਾਂ ਦੀ ਗੱਲ ਨਹੀਂ ਹੈ। ਗੋਲਕ ਪਲੱਸ, ਇਹ ਜਾਣ ਤੋਂ ਬਾਅਦ ਪਲੱਸ ਹੋਈ ਹੈ। ਜਦੋਂ ਇਹ ਆਇਆ ਮਾਈਨਸ ਹੀ ਸੀਗੇ, ਜਦੋਂ ਇਹ ਮਤਲਬ ਇਹਨੇ ਸੰਭਾਲਿਆ ਹੈਗਾ, ਹੁਣ ਇਹ ਇਹ ਪਲੱਸ ਕਰਕੇ ਮਾਈਨਸ ਕਰਕੇ ਗਿਆ।
ਛੱਬੀ, ਹਾਂਜੀ, ਹੁਣ ਛੱਬੀ ਹਜ਼ਾਰ ਵੱਧ ਨਿਕਲੀ, ਅੱਜ ਹੀ ਗੋਲਕ ਖੁੱਲੀ ਹੈ। ਛੱਬੀ ਹਜ਼ਾਰ ਇੱਕ ਮਹੀਨੇ ਦੀ ਗੋਲਕ ਵੱਧ ਹੋਈ ਹੈ।
ਕੋਈ ਗੋਲਕ ਨੂੰ ਲੈ ਕੇ ਨਹੀਂ ਰਾਜਨੀਤੀ ਚੱਲ ਰਹੀ?
ਨਹੀਂ ਨਹੀਂ, ਇਦਾਂ ਦੀ ਹੋ ਸਕਦਾ, ਮੈਂ ਹੁਣ ਕੀ ਕਹਿ ਸਕਦਾ, ਵੱਧ ਜ਼ਿਆਦਾ ਸਾਰੀ ਸੰਗਤ ਜਾਣੀ ਜਾਣ ਹੈਗੀ ਹੈ।
ਜੀ ਇਹ ਜਿੰਨੀ ਕਾਰ ਸੇਵਾ ਵਾ, ਬਾਬਾ ਰਮਨ ਸਿੰਘ ਦਿੱਲੀ ਸਰਮੌਰ ਸੰਸਥਾ ਵਾ, ਐਸਜੀਪੀਸੀ ਨਾਲ ਅਟੈਚ ਨੇ, ਉਹਨਾਂ ਦੀਆਂ ਸੇਵਾਵਾਂ ਪੂਰੇ ਹਿੰਦੁਸਤਾਨ 'ਚ ਚੱਲਦੀਆਂ ਨੇ। ਇਹ ਕੌਣ ਹੁੰਦੇ ਨੇ? ਇਹ ਸੰਗਤ ਦੀ ਸੇਵਾ ਵਾ, ਸੰਗਤ ਦਾ ਪੈਸਾ ਲੱਗਾ ਵਾ। ਇਹ ਜੋ ਕਰ ਰਹੇ ਨੇ, ਆ ਕੱਲ੍ਹ ਹੀ ਇੱਥੇ ਉਦਘਾਟਨ ਕਰਕੇ ਗਏ, ਬਾਬਾ ਗੁਲਜ਼ਾਰ ਜੀ ਆਏ ਸੀਗੇ ਦਿੱਲੀ ਤੋਂ ਬਾਬਾ ਬਚਨ ਸਿੰਘ ਜੀ ਦੇ ਆਰਡਰਾਂ ਤੇ, ਤੇ ਬਾਬਾ ਨਿੰਮਾ ਜੀ ਨਾਲ ਆਏ ਸੀਗੇ। ਇੱਕ ਸਾਰੀ ਸੰਗਤ ਇੱਕ ਆ, ਇਹਨਾਂ ਨੇ ਗਰੁੱਪਬਾਜ਼ੀ ਖੜੀ ਕਰਤੀ। ਮੈਂ ਸਰਦਾਰ ਨੇਕ ਸਿੰਘ ਜੀ ਨੂੰ ਕਹਿਣਾ ਚਾਹੁੰਦਾ ਵਾਂ, ਗੁਰੂ ਘਰ ਤੋਂ ਡਰੋ, ਸੇਵਾ ਕਰਨੀ। ਅਸੀਂ ਆਮ ਆ, ਅਸੀਂ ਕੋਈ ਅਹੁਦੇਦਾਰ ਨਹੀਂ, ਅਸੀਂ ਆਮ ਸੰਗਤ ਆ। ਕੀ ਅਸੀਂ ਸੇਵਾ ਨਹੀਂ ਕਰਦੇ? ਤੁਸੀਂ ਜੋੜਿਆ ਸੇਵਾ ਕਰੋ, ਤੁਹਾਨੂੰ ਗੁਰੂ ਮਹਾਰਾਜ ਮਿਹਰ ਕਰਨਗੇ। ਤੁਸੀਂ ਹੋਰ ਸੇਵਾਵਾਂ ਤੇ ਕੰਮ ਕਰੋ, ਤੁਸੀਂ ਆ ਕੇ ਲੀਡਰੀ ਨਾ ਕਰੋ। ਲੀਡਰੀ ਕਰਨੀ ਆ ਖੁੱਲ ਗਿਆ, ਫਿਰ ਤੁਹਾਨੂੰ ਪਤਾ ਲੱਗੂਗਾ ਲੀਡਰੀ ਕਿਹਨੂੰ ਕਹਿੰਦੇ। ਗੁਰੂ ਘਰ ਆ ਕੇ ਲੀਡਰੀ ਨਾ ਕਰੋ, ਕਿਰਪਾ ਕਰਕੇ ਗੁਰੂ ਨਾਨਕ ਸਾਹਿਬ ਤੋਂ ਡਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾਦਾਰ ਬਣ ਕੇ ਆਏ ਸੀ। ਸਾਨੂੰ ਸੇਵਾਦਾਰ ਹੀ ਚਾਹੀਦਾ, ਸਾਨੂੰ ਕੋਈ ਮੈਨੇਜਰ ਨਹੀਂ ਚਾਹੀਦਾ, ਕੋਈ ਰਿਸੀਵਰ ਨਹੀਂ ਚਾਹੀਦਾ। ਉਹ ਲੋਕਲ ਸੀ, ਉਹ ਪੂਰੀ ਡਿਊਟੀ ਦਿੰਦੇ ਸੀ ਭਾਜੀ। ਉਹਨਾਂ ਨੇ ਮੈਨੇਜਰਾਂ ਦੀ ਵੀ ਪੂਰੀ ਡਿਊਟੀ ਲੰਬੀ ਕਰਤੀ। ਠੀਕ ਹੈ ਜੀ। ਪਹਿਲਾਂ ਕਹਿੰਦੇ ਸੀ ਦੇਗ ਚੋਂ ਸਾਨੂੰ ਕੋਈ ਪੈਸਾ ਨਹੀਂ ਬਚਦਾ। ਜਦੋਂ ਉਹਨਾਂ ਨੇ ਰਜਿਸਟਰ ਲਾਏ, ਪਰਚੇ ਕੱਟਣੀ ਸ਼ੁਰੂ ਕੀਤੀ, ਸੱਤਰ ਹਜ਼ਾਰ ਰੁਪਏ ਮਹੀਨਾ ਬਚਣ ਲੱਗ ਪਿਆ।
ਹਲੇ ਉਸ ਤੋਂ ਬਾਅਦ ਜਿਹੜੇ ਨੇਕ ਸਿੰਘ ਤੋਂ ਆਉਣ ਤੋਂ ਬਾਅਦ ਅ, ਗੋਲਕ ਵੀ ਵਧੀ ਹੈ।
ਬਹੁਤ ਵਧੀਆ ਜੀ, ਡਬਲ ਹੋਈ ਹੈ ਜੀ।
ਦੇਗ ਦੇ ਵਿੱਚ ਵੀ
ਵਾਧਾ ਹੋਇਆ ਜੀ, ਵਾਧਾ ਹੋਇਆ ਜੀ।
ਸੰਗਤ ਦੇ ਵਿੱਚ ਵੀ ਵਾਧਾ
ਵਾਧਾ ਭਾਜੀ। ਮੇਨ ਦੇਖੋ, ਮੇਨ ਮੇਨ ਦੇਖੋ, ਜਿੰਨਾ ਗੁਰਦੁਆਰੇ ਕੰਮ ਹੋਇਆ ਇਹ ਸਾਰਾ ਕਾਰ ਸੇਵਾ ਵਾਲਿਆਂ ਨੇ ਕਰਾਇਆ ਜੀ, ਉਹਨਾਂ ਦੇ ਸੰਯੋਗ ਨਾਲ। ਠੀਕ ਹੈ ਜੀ। ਹਾਂਜੀ। ਹੁਣ ਕੀ ਹੋਇਆ ਜੀ, ਜਦੋਂ ਦੇ ਲੱਗੇ ਆ ਜੀ, ਇਹਨਾਂ ਨੇ ਜਿੰਨੇ ਵੀ ਕੰਮ ਹੋਏ ਆ ਜਾਂ ਸੰਗਤ ਦੀ ਸੰਯੋਗ ਨਾਲ ਜਾਂ ਗੁਰਦੁਆਰੇ ਦੀ ਗੋਲਕ ਨਾਲ ਇਹ ਹੋਇਆ। ਹੁਣ ਇਹਨਾਂ ਨੇ ਗੇਟ ਪਾਸ ਕਰਾਇਆ ਸੀ, ਗੇਟ ਪਾਸ ਕਰਾਇਆ, ਇਹਨਾਂ ਦੀ ਇੱਕੋ ਸੋਚ ਰਹੀ ਆ ਕਿ ਮੈਂ ਪਹਿਲਾਂ ਘਰੋਂ ਦੀ ਪੰਜ ਲੱਖ ਰੁਪਈਆ ਲਾ ਕੇ ਸ਼ੁਰੂ ਕਰਾਂਗਾ, ਉਸ ਤੋਂ ਬਾਅਦ ਸੰਗਤ ਆਪੇ ਸੰਯੋਗ ਕਰੇਗੀ। ਇਹਨਾਂ ਨੇ ਉਹ ਵੀ ਕੰਮ ਹੁਣ ਰੋਕਤਾ। ਮਤਲਬ ਕਿ ਜਿਹੜਾ ਬੰਦਾ ਇੱਕ ਦਿਲੋਂ ਕੰਮ ਕਰ ਰਿਹਾ, ਸੇਵਾ ਕਰ ਰਿਹਾ, ਉਹਨਾਂ ਨੂੰ ਕਿਉਂ ਹਟਾਇਆ ਗਿਆ? ਜਾਂ ਤਾਂ ਉਹਨਾਂ ਦੀ ਕੋਈ ਗਲਤੀ ਨਹੀਂ, ਕੋਈ ਕੁਛ ਨਹੀਂ, ਇਹਦਾ ਮਤਲਬ ਕੀ ਆ? ਇੰਨਾ ਵਧੀਆ ਗੁਰੂ ਘਰ ਦਾ ਕੰਮ ਚੱਲ ਰਿਹਾ, ਇੰਨੇ ਵਧੀਆ ਪ੍ਰੋਗਰਾਮ ਚੱਲ ਰਹੇ ਆ, ਸ਼ੈੱਡ ਪਵਾਤੇ ਭਾਜੀ, ਸੋਲਰ ਸਿਸਟਮ ਲੱਗ ਗਿਆ, ਠੀਕ ਆ ਜੀ। ਦੋ ਵਿਆਹ ਪੁਰਬ ਦੇ ਵਿੱਚ ਇੰਨਾ ਵੱਡਾ ਦਸ ਦਿਨ ਪ੍ਰੋਗਰਾਮ ਚੱਲਿਆ, ਸਾਰੇ ਗੁਰਦੁਆਰੇ ਵਧੀਆ ਜਥੇ ਆਏ, ਮਤਲਬ ਸੰਗਤ ਦੇਖਣ ਵਾਲੀ ਸੀ ਭਾਜੀ, ਦੂਰੋਂ ਦੂਰੋਂ ਸੰਗਤ ਆਈ, ਬਹੁਤ ਦੂਰੋਂ ਦੂਰੋਂ ਸੰਗਤ ਆਈ ਆ, ਹਰ ਚੀਜ਼ ਆ ਬਹੁਤ ਵਧੀਆ ਰਿਹਾ। ਪਰ ਅਸੀਂ ਇਹੀ ਕਹਿੰਦੇ ਕਿ ਉਹਨਾਂ ਨੂੰ ਕਿਉਂ ਚੇਂਜ ਕੀਤਾ ਗਿਆ? ਸਾਨੂੰ ਇਹਨਾਂ ਦੇ ਰਿਸੀਵਰ ਆਏ ਦਾ ਕੋਈ ਨਹੀਂ ਹੈਗਾ। ਦੇਖੋ, ਰਿਸੀਵਰ ਦਾ ਕੰਮ ਹੁੰਦਾ ਜੀ, ਉਹਨਾਂ ਨੇ ਆਪਣੀ ਡਿਊਟੀ ਦੇਣੀ, ਉਹਨਾਂ ਨੇ ਚੱਲ ਜਾਣਾ, ਠੀਕ ਹੈ ਜੀ। ਉਹਨਾਂ ਨੇ ਕਦੀ ਸੇਵਾ, ਉਹਨਾਂ ਨੇ ਤਨਖਾਹ ਦੇ ਹਿਸਾਬ ਨਾਲ ਕੰਮ ਕਰਨਾ, ਉਹਨਾਂ ਆਪਣੀ ਡਿਊਟੀ ਵਾਂਗੂ ਕੰਮ ਕਰਨਾ। ਪਰ ਉਹਨਾਂ ਦਾ ਇੱਕੋ ਰਿਹਾ ਕਿ ਉਹ ਸੇਵਾ ਕਰਨ ਆਏ ਸੀ, ਉਹਨਾਂ ਦੀ ਸੇਵਾ ਨੂੰ ਤੋੜਿਆ ਗਿਆ।
ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਸਥਾਨ ਤੇ ਤੁਸੀਂ ਸਾਰੇ ਇਕੱਠੇ ਹੋਏ ਹੋ।
ਮੈਂ ਬੇਨਤੀ ਕਰਦਾ, ਜਿਹੜਾ ਵਾਦ ਵਿਵਾਦ ਇਸ ਗੁਰੂ ਸਥਾਨ ਤੇ ਗੁਰਦੁਆਰਾ ਗਊ ਘਾਟ ਸੰਬੰਧੀ ਪੈਦਾ ਕੀਤਾ ਗਿਆ, ਇਹ ਬਿਲਕੁਲ ਗਲਤ ਵਿਵਾਦ ਵਾਦ ਵਾਦ ਹੈ। ਇਹਨੂੰ ਜ਼ਰੂਰੀ ਖਤਮ ਕਰ ਦੇਣਾ ਚਾਹੀਦਾ ਹੈ। ਸਿੱਖ ਜੁਡੀਸ਼ੀਅਲ ਕਮਿਸ਼ਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖ ਕੌਮ ਦੀ ਮਾਇਆ ਨਾਜ ਹਸਤੀ, ਇੱਕ ਇੱਕ ਇਹੋ ਜਿਹੀ ਹਸਤੀ ਹੈ। ਜੋ ਸਿੱਖ ਜੁਡੀਸ਼ੀਅਲ ਕਮਿਸ਼ਨ ਨੇ ਫੈਸਲਾ ਲਿਆ, ਉਹ ਬੜਾ ਸੋਚ ਸਮਝ ਕੇ ਫੈਸਲਾ ਲਿਆ। ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਾਂਗਾ, ਜੋ ਜੱਜ ਸਾਹਿਬ ਨੇ ਫੈਸਲਾ ਲਿਆ, ਜਿਹੜਾ ਨਵਾਂ ਰਿਸੀਵਰ ਰਿਸੀਵਰ ਨਿਯੁਕਤ ਕੀਤਾ, ਉਸ ਨੂੰ ਕੰਮ ਕਰਨ ਦੇਣ ਕੰਮ ਕਰਨ ਲਈ ਛੂਟ ਦੇਣੀ ਚਾਹੀਦੀ ਹੈ। ਕਿਸੇ ਦੇ ਵਿਵਾਦ ਵਿੱਚ ਨਹੀਂ ਆਉਣਾ ਚਾਹੀਦਾ, ਤਾਂ ਜੋ ਸਿੱਖ ਕੌਮ ਦੇ ਵਿੱਚ ਵਿੱਚ ਕਿਸੇ ਤਰ੍ਹਾਂ ਦਾ ਵਿਵਾਦ ਨਵਾਂ ਨਾ ਪੈਦਾ ਕੀਤਾ ਜਾਵੇ। ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਦੋਨੋਂ ਹੱਥ ਜੋੜ ਕੇ, ਤੁਸੀਂ ਇੱਥੇ ਕੋਈ ਇਹੋ ਜਿਹੀ ਗੱਲ ਨਾ ਕਰੋ ਜਿਹਦੇ ਨਾਲ ਭਰਾ ਮਾਰੂ ਜੰਗ ਸ਼ੁਰੂ ਹੋਵੇ। ਇਹ ਗੁਰਦੁਆਰਾ ਸਾਹਿਬ ਗੁਰੂ ਨਾਨਕ ਪਾਤਸ਼ਾਹ ਪਾਤਸ਼ਾਹ ਦਾ ਗੁਰਦੁਆਰਾ ਸਾਹਿਬ ਹੈ। ਇੱਥੇ ਗੁਰੂ ਦੀਆਂ ਸੰਗਤਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਕਿਸੇ ਵਿਵਾਦ ਨੂੰ, ਸਾਰੇ ਵਿਵਾਦਾਂ ਨੂੰ ਛੱਡ ਕੇ ਜੋ ਸਿੱਖ ਜੁਡੀਸ਼ੀਅਲ ਕਮਿਸ਼ਨ ਨੇ ਨਵਾਂ ਰਿਸੀਵਰ ਨਿਯੁਕਤ ਕੀਤਾ, ਬੜਾ ਸੋਚ ਸਮਝ ਕੇ ਕੀਤਾ ਹੋਵੇਗਾ। ਉਹਦੇ ਫੁੱਲ ਚੜਾਈਏ, ਉਹਨਾਂ ਨੂੰ ਕੰਮ ਕਰਨ ਦੀ ਪੂਰੀ ਖੁੱਲ੍ਹ ਦਈਏ। ਜੋ ਇੱਥੇ ਸੰਗਤ ਕਾ ਸੇਵਾ ਕਰ ਰਹੀ ਹੈ, ਉਸ ਨੂੰ ਸੇਵਾ ਕਰਨ ਦਾ ਮੌਕਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਮਲਾ ਜਿਹੜਾ ਹੈ ਗਊਘਾਟ ਗੁਰਦੁਆਰਾ ਦਾ, ਗੁਰਦੁਆਰਾ ਸਾਹਿਬ ਦਾ, ਉਹ ਕੀ ਮਾਮਲਾ ਜਿਹੜਾ ਤੁਹਾਨੂੰ ਹਟਾ ਕੇ ਨਵੇਂ ਰਿਸੀਵਰ ਜੀ ਨੂੰ ਲਗਾਇਆ ਗਿਆ, ਕੀ ਮਾਮਲਾ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਗਊ ਘਾਟ ਤੋਂ ਮੈਨੂੰ ਰਿਸੀਵਰ ਅਠਾਈ ਦਸ ਦੋ ਹਜ਼ਾਰ ਬਾਈ ਨੂੰ ਇੱਥੇ ਮੈਨੂੰ ਅਪਾਇੰਟਮੈਂਟ ਕੀਤਾ ਗਿਆ ਸੀ ਕੋਰਟ ਵੱਲੋਂ। ਸਿੱਖ ਡਿਵੀਜ਼ਨ ਕੋਰਟ ਆ ਸਾਡੀ ਅੰਮ੍ਰਿਤਸਰ ਦੇ ਵਿੱਚ, ਉਹਨਾਂ ਵੱਲੋਂ ਮੈਨੂੰ ਉੱਥੇ ਲਾਇਆ ਗਿਆ ਸੀਗਾ। ਔਰ ਸਮੂਹ ਸੰਗਤਾਂ ਜਿਹੜੀਆਂ ਵੀ ਗੁਰਦੁਆਰਾ ਸਾਹਿਬ ਨਾਲ ਜੁੜੀਆਂ ਨੇ, ਪਹਿਲੇ ਦਿਨ ਹੀ ਹੋ ਕੇ ਮੈਂ ਮੀਟਿੰਗ ਕਰੀ ਉਹਨਾਂ ਨਾਲ, ਉਹਨਾਂ ਨੂੰ ਸਾਰਾ ਗੁਰਦੁਆਰਾ ਸਾਹਿਬ ਦਾ ਹਿਸਾਬ ਕਿਤਾਬ ਦੱਸਿਆ। ਜਿਹੜਾ ਵੀ ਗੁਰਦੁਆਰਾ ਸਾਹਿਬ ਨੌ ਲੱਖ ਰੁਪਏ ਘਾਟੇ ਦੇ ਵਿੱਚ ਸੀਗਾ, ਦੇਣਦਾਰੀ ਸੀਗੀ, ਮੁਲਾਜ਼ਮਾਂ ਦੇ ਬੋਨਸ ਦੇਣਦਾਰੀਆਂ ਸੀਗੀਆਂ। ਉਹ ਸੰਗਤਾਂ ਨੂੰ ਮੈਂ ਦੱਸਿਆ ਵੀ ਆਹ ਭਾਈ ਆਪਣੇ ਪ੍ਰੋਬਲਮਾਂ ਹੈਗੀਆਂ। ਉਹ ਚਲੋ ਜਦੋਂ ਸਾਰੇ ਹਿਸਾਬ ਕਿਤਾਬ ਵੱਲ ਤੁਰੇ ਹਾਂ ਅਸੀਂ, ਅਤੇ ਉਹ ਵੀ ਅਸੀਂ ਜਿਹੜੀ ਦੇਣਦਾਰੀ ਸੀ ਉਹ ਵੀ ਖਤਮ ਕੀਤੀ ਅਤੇ ਸੈੱਟ ਪਾਏ ਉੱਥੇ। ਇਹ ਮੈਨੇਜਰਾਂ ਕੋਲੇ ਤਾਂ ਜਾਣੀ ਦੀ ਜਿਹੜਾ ਪਹਿਲੇ ਰਿਸੀਵਰ ਸੀਗੇ, ਉੱਥੇ ਗੁਰਦੁਆਰਾ ਸਾਹਿਬ ਵਿੱਚ ਤਾਂ ਭਾਂਡੇ ਵੀ ਹੈ ਨਹੀਂ ਸੀ, ਜਿਹੜੇ ਲੰਗਰ ਬਣਾਉਣ ਵਾਲੇ ਭਾਂਡੇ ਜਿਹਨੂੰ ਵੱਡੇ ਪਤੀਲੇ ਗਏ, ਉਹ ਵੀ ਪਿੰਡ ਤੋਂ ਅਸੀਂ ਸੇਵਾ ਲੈ ਕੇ ਕਿਸੇ ਸੱਜਣ ਮਿੱਤਰ ਤੋਂ ਆਪਣੇ ਤੋਂ ਉਹ ਕਰਵਾਈ। ਸਾਊਂਡ ਸਿਸਟਮ, ਸੋਲਰ ਸਿਸਟਮ, ਜਾਣੀ ਦੀ ਇੰਨਾ ਕੁ ਸਿਸਟਮ ਕਰਿਆ ਜਿਹੜਾ ਤਕਰੀਬਨ ਡੇਢ ਕਰੋੜ ਦੇ ਉੱਤੇ ਕੰਮ ਕਰਾਏ ਗਏ। ਇੱਥੇ ਸਾਡਾ ਸੱਜਣ ਆ ਮਹੇਸ਼ਿੰਦਰ ਗਰੇਵਾਲ ਸਾਹਿਬ, ਉਹ ਬੀਬੀ ਗੁਰਪ੍ਰੀਤ ਸੀਵੀਆ ਦੇ ਮਗਰ ਲਾ ਕੇ, ਪਤਾ ਨਹੀਂ ਉਹਦੀ ਕੀ ਉਹਦੇ ਨਾਲ ਸਾਂਝ ਹੈਗੀ ਆ, ਉਹਦੇ ਮਗਰ ਲਾ ਕੇ ਰਿਸੀਵਰ ਉਹਨਾਂ ਨੇ ਅਪੁਆਇੰਟਮੈਂਟ ਕਰਾਤਾ ਗੁਰਦੁਆਰਾ ਆਲਮਗੀਰ ਸਾਹਿਬ ਦਾ, ਜਿਹੜਾ ਉਹ ਤਿੰਨ ਤਿੰਨ ਗੱਡੀਆਂ ਲੈ ਕੇ ਫਿਰਦਾ, ਉੱਧਰਲਾ ਵੀ ਨੁਕਸਾਨ ਕਰੀ ਜਾਂਦਾ ਤੇ ਗੁਰਦੁਆਰਾ ਸਾਹਿਬ ਗਊ ਘਾਟ ਦਾ ਵੀ ਨੁਕਸਾਨ ਹੋ ਰਿਹਾ। ਪਤਾ ਨਹੀਂ ਇਹ ਅਕਾਲੀ ਦਲ ਨੂੰ ਵੀ ਇਸ ਅ, ਸਾਡੇ ਅਮ, ਸੱਜਣ ਨੇ, ਮਹੇਸ਼ ਗਰੇਵਾਲ ਸਾਹਿਬ ਨੇ ਅਕਾਲੀ ਦਲ ਵੀ ਲੁਧਿਆਣਾ ਸਾਹਿਬ ਤੋਂ ਬੇੜਾ ਗਰਕ ਕੀਤਾ ਹੋਇਆ, ਗੁਰਦੁਆਰਾ ਸਾਹਿਬ ਵਿੱਚ ਵੀ ਆ ਕੇ ਇਹ ਦਖਲਅੰਦਾਜ਼ੀ ਦੇਣ ਲੱਗਿਆ, ਜਿਹੜਾ ਬਹੁਤ ਵਧੀਆ ਪ੍ਰਬੰਧ ਚੱਲਦਾ ਪਿਆ ਸੀਗਾ। ਔਰ ਜਿਹੜੀ ਜਿਹੜੀ ਚੀਜ਼ ਘਾਟੇ ਤੇ ਚੱਲ ਪਈ ਸੀਗੀ, ਜਿਹੜੀ ਵੀ ਚੀਜ਼ ਉਹ ਗੁਰਦੁਆਰਾ ਸਾਹਿਬ ਇੱਕ ਘਾਟੇ ਤੇ ਚੱਲਦਾ ਪਿਆ ਸੀਗਾ, ਉਹ ਗੁਰਦੁਆਰਾ ਸਾਹਿਬ ਨੂੰ ਅਸੀਂ ਉੱਪਰ ਲੈ ਗਏ। ਅੱਜ ਤੱਕ ਕਿਸੇ ਵੀ ਜਿਹੜੀ ਪਹਿਲੀ ਵੀ ਕਮੇਟੀਆਂ ਨਹੀਂ ਹੈ ਜਾਂ ਪਹਿਲੇ ਰਿਸੀਵਰ ਰਹੇ ਆ, ਉਹਨਾਂ ਨੇ ਅੱਜ ਤੱਕ ਗੋਲਕ ਚੋਂ ਪੈਸਾ ਨਹੀਂ ਖਰਚਿਆ, ਪਰ ਅਸੀਂ ਉਸ ਨੂੰ ਗੋਲਕ ਨੂੰ ਵਧਾ ਕੇ ਗੋਲਕ ਦੇ ਵਿੱਚੋਂ ਸੋਲਰ ਸਿਸਟਮ ਲਾਏ, ਸੰਗਤਾਂ ਤੋਂ ਲੈ ਕੇ ਪੈਸੇ ਜਿਹੜੇ ਵੀ ਆ ਪ੍ਰਬੰਧ ਕੀਤੇ ਆ। ਜਿਹੜੀ ਕੀਰਤਨੀਆਂ ਦੀ ਸਟੇਜ ਸੀਗੀ, ਇੱਕ ਚਾਹ ਵਾਲੇ ਦਾ ਫੱਟਾ ਹੁੰਦਾ, ਉਹ ਫੱਟੇ ਲਾ ਕੇ ਸਟੇਜ ਬਣੀ ਵੀ ਸੀਗੀ। ਇਹ ਲੋਕਾਂ ਨੇ ਪਹਿਲਾਂ ਤਾਂ ਦੇਖਿਆ ਨਹੀਂ ਗੁਰਦੁਆਰਾ ਸਾਹਿਬ ਨੂੰ ਆ ਕੇ। ਅੱਜ ਜਦੋਂ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਵਧੀਆ ਚੱਲਣ ਲੱਗ ਗਿਆ ਆ, ਸਾਡੇ ਲੀਡਰ ਸਾਹਿਬਾਨ ਮਹੇਸ਼ਿੰਦਰ ਗਰੇਵਾਲ ਸਾਹਿਬ ਬੀਬੀ ਸੀਬੀਆਈ ਦੇ ਮਗਰ ਲੱਗ ਕੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਦਖਲਅੰਦਾਜ਼ੀਆਂ ਕਰਦੇ ਆ। ਔਰ ਪ੍ਰਬੰਧ ਨੂੰ ਫੇਰ ਅਸੀਂ ਇਹ ਲਾਹਣੀਆਂ ਦਾ ਗੁਰਦੁਆਰਾ ਕਹਾਉਂਦਾ ਸੀਗਾ, ਇਤਿਹਾਸਕ ਗੁਰਦੁਆਰਾ ਨਹੀਂ ਕਹਾਉਂਦਾ ਸੀਗਾ, ਲਾਹਣੀਆਂ ਦਾ ਗੁਰਦੁਆਰਾ ਕਹਾਉਂਦਾ ਸੀ, ਉਹਨੂੰ ਲਾਹ ਕੇ ਅਸੀਂ ਅੱਜ ਉਹ ਇਤਿਹਾਸਕ ਗੁਰਦੁਆਰਾ ਵੱਲ ਤੋਰਿਆ ਸੀਗਾ। ਔਰ ਬਹੁਤ ਵਧੀਆ ਪ੍ਰਬੰਧ ਚੱਲਦੇ ਪਏ ਸੀਗੇ, ਜਿਹਦੇ ਵਿੱਚ ਅਸੀਂ ਵੱਡੇ ਨਗਰ ਕੀਰਤਨ ਆਪਦੇ ਟਾਈਮ ਦੇ ਵਿੱਚ ਕਰੇ ਔਰ ਦਸ ਦਸ ਦਿਨ ਦੇ ਪ੍ਰੋਗਰਾਮ, ਹਫ਼ਤਾਵਾਰੀ ਪ੍ਰੋਗਰਾਮ ਬਹੁਤ ਵਧੀਆ ਤਰੀਕੇ ਨਾਲ ਚੱਲਦੇ ਪਏ ਸੀਗੇ। ਇਹ ਸੱਜਣ ਨੂੰ ਪਤਾ ਨਹੀਂ ਕਿਹੜੀ ਗੱਲ ਹੋਈ ਆ। ਮੈਂ ਬਿਲਕੁਲ ਕਹੂੰਗਾ, ਉੱਪਰ ਤੱਕ ਵੀ ਅਸੀਂ ਕਹਾਂਗੇ ਵੀ ਮਹੇਸ਼ਿੰਦਰ ਗਰੇਵਾਲ ਨੇ ਅਕਾਲੀ ਦਲ ਦਾ ਵੀ ਬੇੜਾ ਗਰਕ ਕੀਤਾ ਤੇ ਗੁਰਦੁਆਰਾ ਸਾਹਿਬ ਦਾ ਵੀ ਇਹ ਨੁਕਸਾਨ ਕਰਦਾ ਪਿਆ।
ਤੇ ਪ੍ਰਧਾਨ ਜੀ, ਇੱਕ ਗੱਲ ਹੋਰ ਹੈ, ਕਹਿੰਦੇ ਕੋਰਟ ਦੇ ਆਰਡਰਾਂ ਤੋਂ ਉਹਨਾਂ ਨੂੰ ਲਗਾਇਆ ਗਿਆ ਹੈ। ਕੀ ਤੁਹਾਨੂੰ ਕੋਈ ਨੋਟਿਸ ਜਾਂ ਤੁਹਾਨੂੰ ਕੱਢਣ ਤੋਂ ਪਹਿਲਾਂ ਕੋਈ ਇੰਟੀਮੇਸ਼ਨ ਦਿੱਤਾ ਗਿਆ?
ਨਹੀਂ, ਮੈਨੂੰ ਇਹਨਾਂ ਨੇ ਕੋਈ ਨਹੀਂ ਦੱਸਿਆ। ਮਹੇਸ਼ਿੰਦਰ ਗਰੇਵਾਲ ਨੇ ਪਤਾ ਨਹੀਂ ਕਿੱਦਾਂ ਤਰੀਕੇ ਨਾਲ ਕੀ ਗੱਲ ਕਰੀ, ਕੀ ਉੱਪਰ ਨਹੀਂ ਗੱਲ ਕਰੀ, ਮੈਨੂੰ ਬਗੈਰ ਨੋਟਿਸ ਤੋਂ ਕੱਢਿਆ ਗਿਆ। ਜਿਹੜਾ ਰਿਸੀਵਰ ਲਾਇਆ ਉੱਥੇ ਮੈਨੇਜਰ ਆ ਆਲਮਗੀਰ ਸਾਹਿਬ, ਉਹ ਦੋ ਦੋ ਗੱਡੀਆਂ ਲੈ ਕੇ ਘੁੰਮਦਾ ਇੱਥੇ, ਨਾ ਇੱਥੇ ਟਾਈਮ ਦੇ ਸਕਦਾ ਨਾ ਉੱਥੇ ਦੇ, ਦੋਨੇ ਪ੍ਰਬੰਧ ਕਿੱਦਾਂ ਕਰ ਲੇਗਾ ਬੰਦਾ? ਐਡਾ ਵੱਡਾ ਗੁਰਦੁਆਰਾ ਸਾਹਿਬ, ਉੱਥੇ ਇੰਨੀ ਸੰਗਤ ਆਉਂਦੀ ਆ, ਦੋ ਦੋ ਪਾਸੇ। ਮਹੇਸ਼ਿੰਦਰ ਗਰੇਵਾਲ ਨੂੰ ਪੁੱਛਿਓ ਨਾ ਜਾ ਕੇ ਵੀ ਉਹ ਕਿਹੜੇ ਹਿਸਾਬ ਨਾਲ ਉਹ ਪ੍ਰਬੰਧ ਕਰ ਲੇਗਾ, ਕਿਹੜੇ ਹਿਸਾਬ ਨਾਲ ਪ੍ਰਬੰਧ ਕਰੇਗਾ? ਵੀ ਤੂੰ ਲਵਾ ਤਾਂ ਦਿੱਤਾ ਉਹਨੂੰ, ਉਹਦੇ ਕੋਲ ਪ੍ਰਬੰਧ ਵੀ ਲੈਣਾ, ਸਾਰਾ ਦਿਨ ਬਿਠਾ ਇੱਥੇ ਉਹਨੂੰ।
ਤੇ ਸੰਗਤ ਵੱਲੋਂ ਤੁਹਾਡੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ ਜਾ ਰਿਹਾ ਹੈ ਕਿ ਨੇਕ ਸਿੰਘ ਜੀ ਨੂੰ ਦੁਬਾਰਾ ਰਿਸੀਵਰ ਲਗਾਇਆ ਜਾਵੇ। ਅੱਜ ਅਸੀਂ ਪ੍ਰੈਸ ਕਾਨਫਰੰਸ ਕੀਤੀ ਸੀ, ਬਾਈਟ ਕੀਤੀ ਸੀ, ਤੇ ਕੀ ਉਹਨਾਂ ਵੱਲੋਂ ਕਿਸੇ ਪਾਰਟੀ ਦੇ ਉੱਚ ਅਧਿਕਾਰੀ ਨਾਲ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਐਸਜੀਪੀਸੀ ਦੇ ਪ੍ਰਧਾਨ ਜਾਂ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਦੇਖੋ ਜੀ, ਮੈਂ ਜਿੰਨੀ ਵੀ ਮੈਨੂੰ ਸਤਿਗੁਰ ਸੇਵਾ ਦਿੱਤੀ ਸੀ, ਬਖਸ਼ੀ ਸੀ, ਮੈਂ ਆਪਣੇ ਘਰੇ ਬਹਿ ਗਿਆ ਸੀ ਆ ਕੇ। ਮੈਂ ਕੋਈ ਕਿੰਤੂ ਪਰੰਤੂ ਨਹੀਂ ਕੀਤੀ ਸੀ ਆ ਕੇ। ਮੈਂ ਕਿਹਾ ਵੀ ਗੁਰੂ ਨਾਨਕ ਦੇਵ ਜੀ ਨੇ ਮੈਨੂੰ ਸੇਵਾ ਦਿੱਤੀ ਜਿੰਨੀ, ਮੈਂ ਸੇਵਾ ਨਿਭਾ ਕੇ ਆਪਣੇ ਘਰੇ ਬਹਿ ਗਿਆ ਸੀ। ਪਰ ਸੰਗਤਾਂ ਇੱਥੇ ਇੰਨੀ ਕੁ ਇਕੱਠੀਆਂ ਹੋ ਗਈਆਂ ਘਰੇ ਆ ਕੇ ਮੇਰੇ ਕੋਲ, ਉਹ ਕਹਿੰਦੇ ਤੁਹਾਨੂੰ ਅਸੀਂ ਬੈਠਣ ਨਹੀਂ ਦੇਣਾ, ਤੁਹਾਨੂੰ ਅਸੀਂ ਵਾਪਸ ਲੈ ਕੇ ਜਾਣਾ, ਜਿੱਦਾਂ ਮਰਜ਼ੀ ਤੁਰੋ ਸਾਡੇ ਨਾਲ, ਜਿੱਦਾਂ ਮਰਜ਼ੀ ਕਰੋ। ਅਸੀਂ ਉੱਚ ਅਧਿਕਾਰੀਆਂ ਕੋਲੇ ਵੀ ਜਾਵਾਂਗੇ। ਗਏ ਆ ਉਹ, ਤੁਹਾਨੂੰ ਸ਼ਾਇਦ ਦੱਸਿਆ ਹੋਣਾ ਉਹਨਾਂ ਨੇ, ਸੰਗਤਾਂ ਨੇ ਦੱਸਿਆ ਹੋਣਾ, ਉੱਚ ਅਧਿਕਾਰੀਆਂ ਕੋਲੋਂ, ਇੱਥੇ ਲੀਡਰਾਂ ਕੋਲੇ ਵੀ ਗਏ ਆ। ਉਹ ਕਿੱਦਾਂ ਕਰਦੇ ਪਏ ਇਹਦੇ ਬਾਰੇ ਮੈਨੂੰ ਨਹੀਂ ਪਤਾ ਹੈਗਾ। ਜੇ ਮੈਨੂੰ ਸਤਿਗੁਰ ਸੇਵਾ ਬਖਸ਼ਣਗੇ ਤੇ ਦੁਬਾਰੇ ਆਪਾਂ ਫੇਰ ਉਹ ਗੁਰੂ ਘਰ ਦੀ ਆਪਾਂ ਸੇਵਾ ਕਰਾਂਗੇ।